Delhi ਦੇ ਵਿੱਚ ਇੰਟਰਨੈਸ਼ਨਲ ਡਰੱਗ ਸਿੰਡੀਕੇਟ ਦਾ ਪਰਦਾਫਾਸ਼ ਕੀਤਾ ਗਿਆ। ਸਪੈਸ਼ਲ ਸੈੱਲ ਨੇ ਦੱਸ ਦਈਏ ਕਿ 560 ਕਿੱਲੋ ਕੋਕੀਨ ਜ਼ਬਤ ਕੀਤੀ ਹੈ, ਤਾਂ ਉੱਥੇ ਹੀ 2000 ਕਰੋੜ ਦੀ ਇਹ ਬਰਾਮਦ ਡਰੱਗਸ ਦੀ ਕੀਮਤ ਦੱਸੀ ਜਾ ਰਹੀ ਹੈ। ਤਾਂ ਪੁਲਿਸ ਨੇ ਚਾਰ ਮੁਲਜ਼ਮਾਂ ਨੂੰ ਵੀ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਹੈ। ਤਾਂ ਦੱਸ ਦਈਏ ਕਿ ਸਪੈਸ਼ਲ ਸੈੱਲ ਦੀ ਇਹ ਵੱਡੀ ਕਾਰਵਾਈ, ਜਿੱਥੇ 560 ਕੋਕੀਨ ਜੋ ਬਰਾਮਦ ਕੀਤੀ ਗਈ ਹੈ, 2000 ਕਰੋੜ ਦੀ ਇਸ ਦੀ ਮਾਰਕੀਟ ਦੇ ਵਿੱਚ ਬਰਾਮਦ ਡਰੱਗਸ ਦੀ ਕੀਮਤ ਦੱਸੀ ਜਾ ਰਹੀ ਹੈ। ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਚਾਰ ਮੁਲਜ਼ਮਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇੱਥੇ ਵੱਡੀ ਕਾਰਵਾਈ ਵੇਖਣ ਨੂੰ ਮਿਲੀ ਹੈ। ਤਾਂ Delhi ਦੇ ਵਿੱਚ ਇੰਟਰਨੈਸ਼ਨਲ ਡਰੱਗ ਸਿੰਡੀਕੇਟ ਦਾ ਪਰਦਾਫਾਸ਼ ਕੀਤਾ ਗਿਆ ਹੈ। ਤਾਂ ਵਧੇਰੀ ਜਾਣਕਾਰੀ ਲਈ ਸਾਡੇ ਸਹਿਯੋਗੀ ਹਰਪ੍ਰੀਤ ਬੰਦੇਸ਼ਾ ਸਾਡੇ ਨਾਲ ਜੁੜ ਚੁੱਕੇ ਨੇ। ਹਰਪ੍ਰੀਤ, ਇੱਥੇ ਵੱਡੀ ਕਾਰਵਾਈ ਵੇਖਣ ਨੂੰ ਮਿਲ ਰਹੀ ਹੈ ਦਿੱਲੀ ਪੁਲਿਸ ਦੀ, ਕੀ ਕੁਝ ਹੋਰ ਜਾਣਕਾਰੀ ਹੈ?
ਸਪੈਸ਼ਲ ਸੈੱਲ ਵੱਲੋਂ ਇਹ ਜਿਹੜੀ ਬਰਾਮਦਗੀ ਕੀਤੀ ਗਈ ਹੈ, ਜਿਸ ਦੇ ਵਿੱਚ ਕਿ 560 ਕਿਲੋ ਤੋਂ ਵੱਧ ਜਿਹੜੀ ਡਰੱਗਸ ਹੈ ਉਹ ਬਰਾਮਦ ਕੀਤੀ ਗਈ, ਜਿਸ ਦੀ ਕੀਮਤ ਲਗਭਗ 2000 ਕਰੋੜ ਤੋਂ ਵੱਧ ਦੱਸੀ ਜਾ ਰਹੀ ਹੈ। ਅਜੇ ਤੱਕ ਜੋ ਇਨੀਸ਼ੀਅਲ ਸਟੇਜ ਤੇ ਜਾਣਕਾਰੀ ਮਿਲ ਰਹੀ ਕਿ ਦੱਖਣੀ Delhi ਦੇ ਵਿੱਚੋਂ ਇਹ ਛਾਪੇਮਾਰੀ ਕੀਤੀ ਗਈ ਹੈ, ਜਿਸ ਦੇ ਵਿੱਚ 4 ਲੋਕਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਸ ਦੀ ਕੀਮਤ ਕੋਈ ਅਜੇ ਤੱਕ Delhi ਦੇ ਇਤਿਹਾਸ 'ਚ ਸਭ ਤੋਂ ਵੱਡੀ ਇਹ ਕਾਰਵਾਈ ਹਿਸਾਬ ਤੇ ਹੋਏ Delhi ਪੁਲਿਸ ਵੱਲੋਂ 560 ਕਿਲੋਗ੍ਰਾਮ ਤੋਂ ਵੱਧ ਦੀ ਜਿਹੜੀ ਕੋਕੀਨ ਹੈ ਉਹ ਜ਼ਬਤ ਹੋਈ ਹੈ। ਮੰਨਿਆ ਜਾ ਰਿਹਾ ਹੈ ਕਿ ਅਜੇ ਤੱਕ 4 ਲੋਕਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਹੋਰ ਵੀ ਅੱਗੇ ਇਸ 'ਚ ਗ੍ਰਿਫਤਾਰੀਆਂ ਜਿਹੜੀਆਂ ਨੇ ਉਹ ਹੋਣਗੀਆਂ। 3:30 ਵਜੇ Delhi ਪੁਲਿਸ ਇਸ ਨੂੰ ਲੈ ਕੇ ਇੱਕ ਪ੍ਰੈਸ ਕਾਨਫਰੰਸ ਕਰਨ ਜਾ ਰਹੀ ਹੈ। ਉਸ ਤੋਂ ਬਾਅਦ ਜਿਹੜੀ ਸਾਰੀ ਇਹਦੀ ਤਫਸੀਲ ਨਾਲ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਜਾਏਗੀ। ਗੌਰਤਲਬ ਹੈ ਕਿ Delhi ਦੇ ਵਿੱਚ ਡਰੱਗਸ ਤਸਕਰੀ ਨੂੰ ਲੈ ਕੇ ਲਗਾਤਾਰ ਇੱਕ ਮੁਹਿੰਮ ਜਿਹੜੀ ਹੈ ਉਹ ਚਲਾਈ ਜਾ ਰਹੀ ਹੈ। Delhi ਪੁਲਿਸ ਵੱਲੋਂ ਲਗਾਤਾਰ ਇਸ ਤਰੀਕੇ ਦੀਆਂ ਜਿਹੜੇ ਡਰੱਗਸ ਪੈਡਲਰ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਐਤਵਾਰ ਦੇ ਦਿਨ ਵੀ Delhi ਦੇ ਤਿਲਕ ਨਗਰ ਇਲਾਕੇ ਚੋਂ 2 ਅਫਗਾਨ ਜਿਹੜੇ ਰਹਿਣ ਵਾਲੇ ਸਨ ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀ, ਜਿਨ੍ਹਾਂ ਕੋਲ 400 ਗ੍ਰਾਮ ਹੈਰੋਇਨ ਤੇ 160 ਗ੍ਰਾਮ ਕੋਕੀਨ ਜਿਹੜੀ ਸੀ ਉਹ ਬਰਾਮਦ ਹੋਈ ਸੀ। ਇਸ ਤੋਂ ਇਲਾਵਾ ਉਸੇ ਦਿਨ ਹੀ ਦਿੱਲੀ ਕਸਟਮ ਨੇ ਵੀ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਇੱਕ ਜਿਹੜਾ ਯਾਤਰੀ ਆ ਰਿਹਾ ਸੀ ਉਸ ਕੋਲ 24 ਕਰੋੜ ਤੋਂ ਵੱਧ ਦੀ ਡਰੱਗਸ ਜਿਹੜੀ ਸੀ ਉਹ ਬਰਾਮਦ ਹੋਈ ਸੀ, 1660 ਗ੍ਰਾਮ ਦੇ ਕਰੀਬ। ਇਹ ਲਾਇਬੇਰੀਆ ਦਾ ਨਾਗਰਿਕ ਸੀ ਜੋ ਦੁਬਈ ਤੋਂ Delhi ਆਇਆ ਸੀ, ਉਸ ਨੂੰ ਅਰੈਸਟ ਹੋਇਆ। ਤੇ ਲਗਾਤਾਰ ਜਿਹੜੀ ਕੋਕੀਨ ਹੈ, ਨਸ਼ੇ ਦੀਆਂ ਜਿਹੜੀਆਂ ਖੇਪਾਂ ਨੇ ਉਹ ਬਰਾਮਦ ਹੋ ਰਹੀਆਂ ਨੇ ਤੇ ਜਿਸ ਤਰੀਕੇ ਨਾਲ ਇਹ 560 ਕਿਲੋ ਤੋਂ ਵੱਧ ਜਿਹੜਾ ਸਪੈਸ਼ਲ ਸੈੱਲ ਨੇ ਕੋਕੀਨ ਬਰਾਮਦ ਕੀਤੀ, ਜਿਸ ਦੀ ਕੀਮਤ 2000 ਕਰੋੜ ਤੋਂ ਉੱਪਰ ਦੱਸੀ ਜਾ ਰਹੀ ਹੈ। ਤੇ ਨਾਲ ਹੀ ਅਹਿਮ ਚੀਜ਼ ਹੈ ਕਿ ਇਸ ਦੇ ਵਿੱਚ ਹੁਣ ਨਾਰਕੋ ਟੈਰਰ ਐਂਗਲ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਕੀ ਕਿਸੇ ਤਰੀਕੇ ਦਾ ਇਸ ਦੇ ਵਿੱਚ ਕੋਈ ਹੋਰ ਐਂਗਲ ਤੇ ਨਹੀਂ ਹੈਗਾ। ਮੰਨਿਆ ਜਾ ਰਿਹਾ ਕਿ 3:30 ਵਜੇ ਜਦੋਂ ਪੁਲਿਸ ਜਿਹੜੀ ਹੈ ਪ੍ਰੈਸ ਕਾਨਫਰੰਸ ਕਰੇਗੀ ਤਾਂ ਉਸ ਤੋਂ ਬਾਅਦ ਤਸਵੀਰ ਇਸ ਤੇ ਜ਼ਿਆਦਾ ਸਾਫ਼ ਹੋ ਪਾਏਗੀ।
ਜੀ ਹਰਪ੍ਰੀਤ, ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਤਾਂ ਦੱਸਦੇ ਕਿ ਇੱਥੇ ਵੱਡੀ ਕਾਰਵਾਈ ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਦੀ ਵੇਖਣ ਨੂੰ ਮਿਲ ਰਹੀ ਹੈ।